ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਆਪਾਂ ਗੁੜ ਵਾਲੇ ਮਿੱਠੇ ਚਾਵਲ, ਜਿਹੜੇ ਕਿ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ। ਐਨੇ ਆਸਾਨ ਤਰੀਕੇ ਨਾਲ ਬਣਾਵਾਂਗੇ ਕਿ ਹਰ ਕੋਈ ਆਰਾਮ ਦੇ ਨਾਲ ਤਿਆਰ ਕਰ ਲੂਗਾ ਤੇ ਇਹਨਾਂ ਦਾ ਟੇਸਟ ਹੈ ਜਿਹੜਾ ਗਜਰੇਲੇ ਵਰਗਾ ਆਊਗਾ। ਇਹ ਦੋ ਚੀਜ਼ਾਂ ਹੋਰ ਪਾਉਣ ਦੇ ਨਾਲ ਚਾਵਲ ਹੈ ਜਿਹੜੇ ਲਾਜਵਾਬ ਬਣ ਕੇ ਤਿਆਰ ਹੋਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਮਜ਼ੇਦਾਰ ਜਿਹੇ ਚਾਵਲ ਬਣਾਉਣ ਲਈ ਲਿਆ ਆਪਾਂ ਇੱਕ ਗਲਾਸ ਚੌਲਾਂ ਦਾ, ਪੀਲੇ ਬਾਸਮਤੀ ਚਾਵਲ ਆਪਾਂ ਲਏ ਐ। ਇਹਦੇ ਚਾਵਲ ਖਿਲੇ ਖਿਲੇ ਬਣਦੇ ਆ। ਜਿੰਨੇ ਤੁਸੀਂ ਚਾਵਲ ਲੈਣੇ ਆ ਓਨਾ ਹੀ ਤੁਸੀਂ ਗੁੜ ਲੈਣਾ ਹੈਗਾ। ਚਾਹੇ ਕੌਲੀ ਦੇ ਹਿਸਾਬ ਨਾਲ ਗੁੜ ਨੂੰ ਗ੍ਰੇਟ ਕਰਕੇ ਮਿਣ ਲਿਓ, ਚਾਹੇ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਤੋਲ ਲਿਓ। ਆਪਣੇ ਕੋਲੇ 300 ਗ੍ਰਾਮ ਚਾਵਲ ਹੈ, 300 ਗ੍ਰਾਮ ਹੀ ਗੁੜ ਸੀ। ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ 15 ਤੋਂ 20 ਮਿੰਟਾਂ ਇਹਨੂੰ ਭਿਉਂ ਕੇ ਰੱਖਤਾ। ਉਸ ਤੋਂ ਬਾਅਦ ਲਵਾਂਗੇ ਜੀ ਇੱਕ ਪੈਨ, ਉਹਦੇ ਵਿੱਚ ਆਪਾਂ ਸਵਾ ਗਲਾਸ ਪਾਣੀ ਦਾ ਪਾਇਆ। ਪਾਣੀ ਤੁਸੀਂ ਦੇਖ ਕੇ ਪਾਉਣਾ ਕਿਉਂਕਿ ਜੇ ਜ਼ਿਆਦਾ ਪੈ ਗਿਆ ਤਾਂ ਚਾਵਲ ਹੈ ਜਿਹੜੇ ਉਹ ਮੈਸ਼ ਹੋ ਜਾਣਗੇ। ਉਸ ਤੋਂ ਬਾਅਦ ਜੀ ਪਾਣੀ ਗਰਮ ਹੋ ਗਿਆ, ਇਹਦੇ ਵਿੱਚ ਰੱਖਾਂਗੇ ਗੁੜ। ਗੁੜ ਨੂੰ ਤੁਸੀਂ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਹੈਗਾ। ਗੁੜ ਆਪਣੇ ਕੋਲੇ ਘਰ ਦਾ ਤੇ ਸਾਫ਼ ਸੁਥਰਾ। ਤੇ ਬਾਕੀ ਇੱਕ ਵਾਰੀ ਤੁਸੀਂ ਜਦੋਂ ਵੀ ਇਹਨੂੰ ਚਾਵਲਾਂ ਦੇ ਵਿੱਚ ਪਾਓਗੇ, ਛਾਨਣੀ ਵਗੈਰਾ ਨਾਲ ਛਾਣ ਲਿਓ। ਦੋ ਲਈਆਂ ਆਪਾਂ ਗਾਜਰਾਂ ਤੇ ਉਹਦਾ ਕਰਾਂਗੇ ਕੱਦੂਕਸ। ਗਾਜਰਾਂ ਤੁਸੀਂ ਦੋ ਦੀ ਥਾਂ ਤੇ ਚਾਰ ਵੀ ਲੈ ਸਕਦੇ ਹੋ ਕਿਉਂਕਿ ਇਹਦੇ ਨਾਲ ਟੇਸਟ ਵਧਣਾ ਹੀ ਹੈ, ਘਟਦਾ ਨਹੀਂ। ਜਿਹੜੇ ਇਹਦੇ ਡੰਡਲ ਜੇ ਵਿੱਚ ਸਖਤ ਹੋਏ ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ, ਗ੍ਰੇਟ ਨਾ ਕਰਿਓ। ਫਿਰ ਲੈ ਲਿਓ ਜੀ ਕੁੱਕਰ, ਕਿਉਂਕਿ ਚਾਵਲ ਆਪਾਂ ਕੁੱਕਰ ਵਿੱਚ ਤਿਆਰ ਕਰਾਂਗੇ। ਇੱਕ ਚਮਚ ਖਾਣਾ ਖਾਣ ਵਾਲਾ ਭਰ ਕੇ ਪਾਵਾਂਗੇ ਦੇਸੀ ਘਿਓ ਦਾ। ਖੜੇ ਸੁੱਕੇ ਮਸਾਲੇ, ਦਾਲਚੀਨੀ, ਤੇਜ ਪੱਤਾ, ਦੋ ਵੱਡੀਆਂ ਇਲਾਇਚੀਆਂ, ਦੋ ਛੋਟੀਆਂ ਇਲਾਇਚੀਆਂ, ਉਹਨਾਂ ਦਾ ਮੂੰਹ ਕੁੱਟ ਕੇ ਜੇ ਖੋਲ ਲਿਓ। ਉਸ ਤੋਂ ਬਾਅਦ ਤਿੰਨ ਚਾਰ ਪਾ ਦਿਓ ਲੌਂਗ, ਹਲਕਾ ਜਿਹਾ ਪਕਾ ਲਿਓ। ਫਿਰ ਇੱਕ ਚਮਚ ਭਰ ਕੇ ਪਾਵਾਂਗੇ ਸੌਂਫ ਦਾ, ਇਹ ਮਿੱਠੀ ਸੌਂਫ ਹੈ ਜਿਹੜੀ ਆਪਾਂ ਚਾਹ ਵਿੱਚ ਵਰਤਦੇ ਹਾਂ। ਫਿਰ ਆਪਾਂ ਪਾਵਾਂਗੇ ਬਦਾਮ ਤੇ ਕਾਜੂ, ਥੋੜਾ ਜਿਹਾ ਪਾਵਾਂਗੇ ਨਾਰੀਅਲ ਜਿਹਨੂੰ ਬਿਲਕੁਲ ਬਰੀਕ ਤੁਸੀਂ ਕੱਟ ਲੈਣਾਗਾ। ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਰੋਸਟ ਕਰ ਲਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਕਿਉਂਕਿ ਡਰਾਈ ਫਰੂਟ ਹੈ ਜਿਹੜਾ ਉਹ ਸੜਨਾ ਨਹੀਂ ਚਾਹੀਦਾ, ਬਸ ਹਲਕਾ ਜਿਹਾ ਲਾਲੀ ਵਿੱਚ ਆ ਜਾਏ ਕਿਉਂਕਿ ਨਹੀਂ ਤਾਂ ਇਹਨਾਂ ਦਾ ਟੇਸਟ ਕੌੜਾ ਹੋ ਜਾਊਗਾ। ਫਿਰ ਜਦੋਂ ਹੀ ਸਾਰੀਆਂ ਚੀਜ਼ਾਂ ਪੱਕ ਗਈਆਂ, ਬਿਲਕੁਲ ਲਾਸਟ ਤੇ ਆਪਾਂ ਪਾਵਾਂਗੇ ਮਗਜ। ਮਗਜ ਆਪਾਂ 30 ਤੋਂ 35 ਸਕਿੰਟ ਹੀ ਪਕਾਣੇ ਆ। ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਚਾਵਲ ਜਿਨ੍ਹਾਂ ਨੂੰ ਆਪਾਂ ਧੋ ਕੇ ਰੱਖਿਆ ਹੋਇਆ ਸੀ। ਜਦੋਂ ਹੀ ਤੁਸੀਂ ਸਾਰੇ ਚਾਵਲ ਇਹਦੇ ਵਿੱਚ ਪਾਤੇ, ਉਸ ਤੋਂ ਬਾਅਦ ਗੈਸ ਦੀ ਫਲੇਮ ਮੀਡੀਅਮ ਤੇ ਕਰਕੇ ਇਹਦਾ ਸਾਰਾ ਪਾਣੀ ਤੁਸੀਂ ਸੁਕਾ ਦੇਣਾ। ਪਾਣੀ ਇਹਨਾਂ ਵਿੱਚ ਬਿਲਕੁਲ ਇੱਥੇ ਬਚਣਾ ਨਹੀਂ ਚਾਹੀਦਾਗਾ। ਨਾਲੇ ਇਹਨੂੰ 2-3 ਮਿੰਟ ਤੁਸੀਂ ਰੋਸਟ ਕਰ ਲਿਓ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਪਾ ਦਿਓ ਵਿੱਚ ਗਾਜਰ। ਫਿਰ ਗਾਜਰ ਨੂੰ ਮਿਕਸ ਕਰਕੇ 2-3 ਮਿੰਟ ਪਕਾਇਓ। ਜਦੋਂ ਇਸ ਤਰੀਕੇ ਨਾਲ ਪਕਾ ਪਕਾ ਕੇ ਤੁਸੀਂ ਚਾਵਲ ਬਣਾਓਗੇ ਤਾਂ ਇਹਨਾਂ ਦਾ ਟੇਸਟ ਹੀ ਅਲੱਗ ਹੋਣਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਚਾਵਲ ਖਾ ਰਹੇ ਹੋ ਕਿ ਗਜਰੇਲਾ ਖਾ ਰਹੇ ਹੋ, ਕਿਉਂਕਿ ਟੇਸਟ ਇਹਨਾਂ ਦਾ ਬਿਲਕੁਲ ਗਜਰੇਲੇ ਦੇ ਵਾਂਗੂ ਆਊਗਾ।
ਫਿਰ ਆਪਣਾ ਜੀ ਗੁੜ, ਜਿਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਿਆ ਸੀ, ਛਾਨਣੀ ਰਾਹੀਂ ਉਹਨੂੰ ਛਾਣ ਲਿਓ ਕਿਉਂਕਿ ਕਣ ਵਗੈਰਾ ਹੋਇਆ ਨਿਕਲ ਜੂ। ਅੱਧਾ ਗਲਾਸ ਪਾ ਦਿਓ ਦੁੱਧ ਦਾ ਤੇ ਜਦੋਂ ਹੀ ਮਿਕਸ ਕਰੋਗੇ ਨਾਲ ਹੀ 2 ਚਮਚ ਪਾ ਦਿਓ ਫਰੈਸ਼ ਮਲਾਈ ਦੇ। ਇਹਦੇ ਨਾਲ ਟੇਸਟ ਇਹਦਾ ਕਿਤੇ ਜ਼ਿਆਦਾ ਵੱਧ ਜਾਣਾ। ਇਸੇ ਲਈ ਖਾਣਾ ਖਾਣ ਵਾਲਾ ਇੱਕ ਸਪੂਨ ਹੀ ਆਪਾਂ ਦੇਸੀ ਘਿਓ ਦਾ ਪਾਇਆ ਸੀ। ਦੋਨਾਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਜਿਨ੍ਹਾਂ ਨੂੰ ਮਲਾਈ ਨਹੀਂ ਪਸੰਦ, ਤੁਸੀਂ ਇਹਨੂੰ ਸਕਿੱਪ ਕਰ ਦਿਓ। ਇੱਕ ਗਲਾਸ ਚਾਵਲਾਂ ਦਾ ਲਿਆ ਆਪਾਂ, ਸਵਾ ਗਲਾਸ ਪਾਣੀ ਲਿਆ ਸੀ, ਅੱਧਾ ਗਲਾਸ ਦੁੱਧ ਦਾ ਤੇ ਕੁਝ ਗਾਜਰਾਂ ਦਾ ਪਾਣੀ ਨਿਕਲੂਗਾ। ਇਸੇ ਲਈ ਆਪਾਂ 1.75 ਗਲਾਸ ਹੀ ਦੂਜੇ ਸਮਾਨ ਦੇ ਪਾਏ ਆ। ਬਸ ਇੰਨਾ ਕੁ ਤੁਸੀਂ ਇਹਦੇ ਵਿੱਚ ਰੱਖਣਾ, ਜ਼ਿਆਦਾ ਪਾਣੀ ਨਹੀਂ ਪਾਉਣਾ, ਨਹੀਂ ਚਾਵਲ ਵਧੀਆ ਨਹੀਂ ਬਣਨੇ। ਤੇ ਉਸ ਤੋਂ ਬਾਅਦ ਜੀ ਕੁੱਕਰ ਨੂੰ ਕਰ ਦਿਓ ਤੁਸੀਂ ਬੰਦ ਤੇ ਇਹਦੀਆਂ 3 ਵਿਸਲਾਂ ਲਗਾਇਓ। ਆਪਾਂ ਪੀਲੇ ਬਾਸਮਤੀ ਚਾਵਲ ਲਏ ਹੈ, ਇਸ ਲਈ 3 ਵਿਸਲਾਂ ਲਗਾਵਾਂਗੇ ਕਿਉਂਕਿ ਇਹ ਚਾਵਲ ਪੱਕਣ ਤੇ ਥੋੜਾ ਜਿਹਾ ਟਾਈਮ ਲੱਗਦਾ। ਜੇ ਤੁਸੀਂ ਚਿੱਟੇ ਲੈਂਦੇ ਹੋ ਚਾਵਲ ਤਾਂ ਤੁਸੀਂ 2 ਵਿਸਲਾਂ ਹੀ ਲਗਾਇਓ। ਉਸ ਤੋਂ ਬਾਅਦ ਗੈਸ ਦੀ ਫਲੇਮ ਬਿਲਕੁਲ ਸਲੋ ਕਰਕੇ 4 ਤੋਂ 5 ਮਿੰਟ ਹੌਲੀ ਹੌਲੀ ਪੱਕਣ ਦਿਓ। ਫਿਰ ਗੈਸ ਨੂੰ ਕਰ ਦਿਓ ਬੰਦ ਤੇ 20-25 ਮਿੰਟਾਂ ਦੀ ਰੈਸਟ ਤੋਂ ਬਾਅਦ ਕੁੱਕਰ ਖੋਲਿਓ। ਬਹੁਤ ਹੀ ਮਜ਼ੇਦਾਰ ਚਾਵਲ ਬਣ ਕੇ ਤਿਆਰ ਹੋ ਜਾਣਗੇ, ਖਿਲੇ ਖਿਲੇ ਚਾਵਲ ਬਣਨਗੇ। ਜਿਵੇਂ ਜਿਵੇਂ ਠੰਡੇ ਹੁੰਦੇ ਜਾਣਗੇ, ਵੱਖ-ਵੱਖ ਹੁੰਦੇ ਜਾਣਗੇ। ਬਾਕੀ ਕਈਆਂ ਦਾ ਸਵਾਲ ਹੋਊਗਾ ਕਿ ਗੁੜ ਨਾਲ ਦੁੱਧ ਫਟ ਜੂਗਾ। ਜੇ ਸਾਦਾ ਗੁੜ ਪਾਓਗੇ ਤਾਂ ਜ਼ਰੂਰ ਫਟੂਗਾ, ਪਰ ਆਪਾਂ ਚਾਹ ਵਾਲਾ ਗੁੜ ਪਾਇਆ ਸੀ। ਪਰ ਜੇ ਤੁਸੀਂ ਸਾਦਾ ਗੁੜ ਪਾਉਣੇ ਹੋ ਤਾਂ ਪਨੀਰ ਦੇ ਵਾਂਗੂ ਇਹਦੇ ਵਿੱਚ ਟੇਸਟ ਆਊਗਾ, ਕਿਉਂਕਿ ਦੁੱਧ ਫਟਣ ਨਾਲ ਪਨੀਰ ਬਣਦਾ। ਸਾਦੇ ਗੁੜ ਨਾਲ ਤੇ ਚਾਹ ਵਾਲੇ ਸਪੈਸ਼ਲ ਗੁੜ ਨਾਲ ਆਪਾਂ ਦੋਨਾਂ ਤਰੀਕਿਆਂ ਨਾਲ ਹੀ ਚਾਵਲ ਬਣਾ ਕੇ ਦੱਸੇ ਹੋਏ ਨੇ। ਦੋਨਾਂ ਤਰੀਕਿਆਂ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਚਾਹੇ ਦੁੱਧ ਫਟ ਕੇ ਬਣੇ, ਚਾਹੇ ਦੁੱਧ ਦੇ ਸਮੇਤ ਹੀ ਬਣੇ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ।